ਛੇ ਵੱਜ ਚੁੱਕੇ ਨੇ ਸ਼ਾਮ ਦੇ। ਸਵੇਰੇ ਸੱਤ ਵਜੇ ਵੋਟਾਂ ਜਿਹੜੀਆਂ ਸ਼ੁਰੂ ਹੋਈਆਂ ਸਨ, ਉਹ ਸਮਾਂ ਪੂਰਾ ਹੋ ਚੁੱਕਿਆ। ਹੁਣ ਰਾਜ ਜਿਹੜੇ ਉਮੀਦਵਾਰ ਨੇ ਪਾਰਟੀਆਂ ਦੇ, ਉਹਨਾਂ ਦੀ ਕਿਸਮਤ ਆ ਜਿਹੜੀ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਹੋ ਚੁੱਕੀ ਆ। ਤਸਵੀਰਾਂ ਅਸੀਂ ਤੁਹਾਨੂੰ ਨਾਭਾ ਦੀਆਂ ਦਿਖਾ ਰਹੇ ਹਾਂ। ਈਵੀਐਮ ਮਸ਼ੀਨਾਂ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਬੰਦ ਹੋ ਚੁੱਕੀ ਆ। ਛੇ ਵੱਜ ਚੁੱਕੇ ਨੇ, ਗੇਟ ਬੰਦ ਕਰ ਦਿੱਤੇ ਗਏ ਨੇ, ਪਰ ਹੁਣ ਕੋਈ ਵੋਟਰ ਕਹਿੰਦੇ ਅੰਦਰ ਨਹੀਂ ਜਾ ਸਕੇਗਾ। ਗੇਟ ਬੰਦ ਹੋ ਚੁੱਕੇ ਨੇ, ਸ਼ਾਮ ਦੇ ਛੇ ਵੱਜ ਚੁੱਕੇ ਨੇ, ਪਰ ਜਿਹੜੀ ਅ, ਉਮੀਦਵਾਰਾਂ ਦੀ ਕਿਸਮਤ ਆ ਉਹ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋ ਚੁੱਕੀ ਆ। ਚਾਰ ਤਰੀਕ ਨੂੰ ਖੁੱਲੇਗੀ, ਕਿਹੜਾ ਉਮੀਦਵਾਰ ਜਿੱਤੇਗਾ, ਕਿਹੜਾ ਉਮੀਦਵਾਰ ਹਾਰੂਗਾ, ਕਿਹੜੇ ਉਮੀਦਵਾਰ ਦੇ ਘਰ ਖੁਸ਼ੀਆਂ ਹੋਣਗੀਆਂ, ਕਿਹੜੇ ਉਮੀਦਵਾਰਾਂ ਦੇ ਘਰਾਂ 'ਚ ਜਸ਼ਨ ਨਹੀਂ ਮਨਾਏ ਜਾਣਗੇ, ਉਹ ਚਾਰ ਤਰੀਕ ਦਾ ਸਮਾਂ ਤੈਅ ਕਰੇਗਾ, ਜਦੋਂ ਮਸ਼ੀਨਾਂ ਖੁੱਲਣਗੀਆਂ, ਕਿਸਮਤ ਖੁੱਲੇਗੀ। ਉਹ ਤਸਵੀਰਾਂ ਤੁਹਾਨੂੰ ਅਸੀਂ ਚਾਰ ਤਰੀਕ ਨੂੰ ਦਿਖਾਵਾਂਗੇ, ਪਰ ਛੇ ਵੱਜ ਚੁੱਕੇ ਨੇ, ਗੇਟ ਬੰਦ ਕਰ ਦਿੱਤੇ ਗਏ ਨੇ ਪੁਲਿਸ ਮੁਲਾਜ਼ਮਾਂ ਵੱਲੋਂ। ਪਰ ਹੁਣ ਕੋਈ ਵੋਟਰ ਕਹਿੰਦੇ ਅੰਦਰ ਆਪਦੀ ਵੋਟ ਦਾ ਇਸਤੇਮਾਲ ਨਹੀਂ ਕਰ ਸਕਿਆ। ਜੋ ਅੰਦਰ ਨੇ ਉਹ ਆਪਦੀ ਵੋਟ ਦਾ ਇਸਤੇਮਾਲ ਕਰ ਸਕਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।